ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਜਿਮਨੀ ਚੋਣ ਜਿਹੜੀ ਅੱਜ ਸਵੇਰ ਤੋਂ ਹੀ ਜੇ ਸੱਤ ਵਜੇ ਤੋਂ ਜਿਹੜੀ ਪੋਲਿੰਗ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ ਔਰ ਤਸਵੀਰਾਂ ਨੇ ਪੋਲਿੰਗ ਬੂਥ ਦੀਆਂ, ਧਾਰੋਵਾਲੀ ਪਿੰਡ ਦੀਆਂ ਪੋਲਿੰਗ ਬੂਥ ਦੀਆਂ ਤਸਵੀਰਾਂ। ਔਰ ਇਹ ਅ, ਤੁਸੀਂ ਦੇਖ ਹੀ ਸਕਦੇ ਹੋ ਕਿ ਸਵੇਰ ਤੋਂ ਹੀ ਜਿਹੜੀ ਪੋਲਿੰਗ ਆ, ਸੱਤ ਵਜੇ ਦਾ ਸਮਾਂ ਸੀ ਔਰ ਛੇ ਵਜੇ, ਸ਼ਾਮ ਛੇ ਵਜੇ ਤੱਕ ਇਹ ਜਿਹੜੀ ਆ ਪੋਲਿੰਗ ਚੱਲੇਗੀ। ਜੇ ਪੂਰੇ ਹਲਕੇ ਦੀ ਗੱਲ ਕਰੀਏ, ਇਸ ਹਲਕੇ ਦੇ ਵਿੱਚ ਜਿਹੜੀ ਹੈ ਸੁਰੱਖਿਆ ਪੱਖ ਤੋਂ ਵੀ ਕਾਫੀ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ ਔਰ ਜਿੱਥੇ ਡੀਸੀ ਗੁਰਦਾਸਪੁਰ, ਜਿਹੜੇ ਕਿ ਜ਼ਿਲ੍ਹਾ ਚੋਣ ਅਧਿਕਾਰੀ ਵੀ ਨੇ, ਉਹਨਾਂ ਦਾ ਮੁਤਾਬਕ ਇਹ ਇਸ ਪੂਰੇ ਹਲਕੇ ਦੇ ਵਿੱਚ ਦੋ ਸੌ ਇਕਤਾਲੀ ਜਿਹੜੇ ਨੇ ਉਹ ਪੋਲਿੰਗ ਬੂਥ ਜਿਹੜੇ ਨੇ, ਪੋਲਿੰਗ ਸਟੇਸ਼ਨਸ ਜਿਹੜੇ ਨੇ ਉਹ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਛਿਆਨਵੇਂ ਜਿਹੜੇ ਨੇ ਉਹ ਸੈਂਸਿਟਿਵ ਨੇ। ਔਰ ਉਹਨਾਂ ਦੀ ਜੇ ਗੱਲ ਕਰੀਏ, ਮੋਸਟ ਸੈਂਸਿਟਿਵ ਦੀ ਗੱਲ ਕਰੀਏ ਤਾਂ ਮੋਸਟ ਸੈਂਸਿਟਿਵ ਜਿਹੜੇ ਇਕਾਹਠ ਬੂਥ ਨੇ ਔਰ ਸੀਆਰਪੀਐਫ ਦੀਆਂ ਜਿਹੜੀਆਂ ਬਟਾਲੀਅਨਸ ਨੇ ਜਾਂ ਸੀਆਰਪੀਐਫ ਦੀ ਜਿਹੜੀ ਟੀਮਸ ਨੇ ਉਹ ਵੀ ਤੈਨਾਤ ਕੀਤੀਆਂ ਗਈਆਂ ਨੇ। ਪੰਜਾਬ ਪੁਲਿਸ ਵੱਖਰੀ ਔਰ ਵੱਖ-ਵੱਖ ਟੀਮਾਂ ਜਿਹੜੀਆਂ ਇੱਥੇ ਤੈਨਾਤੀ ਕੀਤੀ ਗਈ ਹੈ। ਔਰ ਸਵੇਰ ਤੋਂ ਹੀ ਜਿਹੜਾ ਚੋਣ ਪੋਲਿੰਗ ਦਾ ਜਿਹੜਾ ਇਹ ਕਹਿ ਲਈਏ ਕਿ ਲੋਕਾਂ ਦਾ ਰੁਝਾਨ ਜਿਹੜਾ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਸਵੇਰੇ ਸੱਤ ਵਜੇ ਤੋਂ ਹੁਣ ਇਹ ਤਸਵੀਰਾਂ ਵੀ ਸਵੇਰ ਦੀਆਂ, ਪਹਿਲੇ ਟਾਈਮ ਦੀਆਂ ਤਸਵੀਰਾਂ ਨੇ ਔਰ ਲੋਕ ਜਿਹੜੇ ਨੇ ਘਰੋਂ ਪੋਲ ਕਰਨ ਆਏ ਨੇ। ਭਾਜੀ, ਕਿਵੇਂ ਦੀ ਅਹ, ਮਾਹੌਲ ਹੈਗਾ ਇੱਥੇ?
ਮਾਹੌਲ ਬਹੁਤ ਵਧੀਆ ਵਾ, ਰੰਧਾਵਾ ਸਾਹਿਬ ਦਾ ਮਾਹੌਲ ਹੈ ਸਾਰਾ ਹੀ, ਉਸ ਨੂੰ ਵੋਟਾਂ ਸਾਰੀਆਂ ਪੈਣੀਆਂ ਨੇ ਧਾਰੋਵਾਲੀ ਪਿੰਡ ਦੀਆਂ।
ਬਿਲਕੁਲ, ਪਿੰਡ ਧਾਰੋਵਾਲੀ ਹੈ, ਇਹਦੇ ਹੈ ਵੀ ਸੁਖਜਿੰਦਰ ਸਿੰਘ ਰੰਧਾਵਾ ਦਾ ਪਿੰਡ ਆ, ਜਿੱਥੋਂ ਕਾਂਗਰਸ ਦੇ ਉਮੀਦਵਾਰ ਨੇ ਜਤਿੰਦਰ ਕੌਰ ਰੰਧਾਵਾ। ਸਵੇਰ ਤੋਂ ਕਿੱਦਾਂ ਦੇ ਅਰੇਂਜਮੈਂਟ ਹੈਗੇ ਆ ਇਲੈਕਸ਼ਨ ਦੇ ਲਈ?
ਬਹੁਤ ਵਧੀਆ ਮਾਹੌਲ ਚੱਲਣ ਡਿਆ ਜੀ, ਬਹੁਤ ਸ਼ਾਂਤੀ ਨਾਲ ਵੋਟਾਂ ਪੈਣ ਡੀਆਂ ਨੇ, ਬਹੁਤ ਵਧੀਆ ਆ, ਬਹੁਤ ਵਧੀਆ ਮਾਹੌਲ ਧਾਰੋਵਾਲੀ ਦਾ ਚੱਲਣ ਡਿਆ।
ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਕਿ ਇੱਕ ਜਿਹੜੀਆਂ ਤਸਵੀਰਾਂ ਨੇ ਸਵੇਰ ਤੋਂ ਹੀ ਜਿਹੜੀ ਲੋਕ ਜਿਹੜੇ ਘਰਾਂ ਤੋਂ ਨਿਕਲ ਕੇ ਪੋਲ ਕਰਨ ਪਹੁੰਚ ਰਹੇ ਨੇ ਔਰ ਲਾਈਨਾਂ ਜਿਹੜੀਆਂ ਕਤਾਰਾਂ ਸਵੇਰ ਤੋਂ ਹੀ ਦੇਖਣ ਨੂੰ ਮਿਲਦੀਆਂ ਪਈਆਂ। ਕੁਝ ਸਮੇਂ ਬਾਅਦ ਇਹ ਕਿਉਂਕਿ ਸ਼ੁਰੂਆਤ ਹੈ, ਦਿਨ ਦੀ ਸ਼ੁਰੂਆਤ ਹੈ ਔਰ ਕੁਝ ਦੇਰ ਤੱਕ ਇਹ ਜਿਹੜੀਆਂ ਹੋ ਸਕਦਾ ਕਤਾਰਾਂ ਹੋਰ ਲੰਬੀਆਂ ਹੋਣ। ਜਿਵੇਂ ਜਿਵੇਂ ਇਹ ਕਹਿ ਲਈਏ ਸਵੇਰ ਦਾ ਇੱਕ ਮੌ- ਮੌਸਮ ਵੀ ਜਿਹੜਾ ਇਹ ਸਰਦੀ ਦਾ ਮੌਸਮ ਹੈ ਔਰ ਉਹਦੇ ਕਰਕੇ ਕੁਝ ਹੋ ਸਕਦਾ ਕਿ ਕਈ ਬੂਥਾਂ ਦੇ ਉੱਤੇ ਰਸ਼ ਘੱਟ ਹੋਊਗਾ, ਲੇਕਿਨ ਜਿਵੇਂ ਜਿਵੇਂ ਇਹ ਦਿਨ ਲੰਘੇਗਾ ਤਾਂ ਕਤਾਰਾਂ ਹੋਰ ਲੰਮੀਆਂ ਦੇਖਣ ਨੂੰ ਮਿਲਣਗੀਆਂ। ਔਰ ਤਸਵੀਰਾਂ ਗੁਰਦਾਸਪੁਰ ਤੋਂ ਨੇ, ਜਿੱਥੇ ਜਿਮਨੀ ਚੋਣ ਡੇਰਾ ਬਾਬਾ ਨਾਨਕ ਹਲਕੇ ਦੀ ਹੈ। ਤਸਵੀਰਾਂ ਜਿਵੇਂ ਕਿ ਤਸਵੀਰਾਂ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਹਲਕੇ ਦੀਆਂ ਦੇਖੀਆਂ ਤੁਸੀਂ, ਸਵੇਰ ਤੋਂ ਹੀ ਸੱਤ ਵਜੇ ਤੋਂ ਪੋਲ ਪੋਲਿੰਗ ਜਿਹੜੀ ਹੈ ਉਹ ਸ਼ੁਰੂ ਔਰ ਸ਼ਾਮੀ ਛੇ ਵਜੇ ਤੱਕ ਜਿਹੜੀ ਹੈ ਉਹ ਲਗਾਤਾਰ ਚੱਲੇਗੀ। ਕੈਮਰਾਮੈਨ ਬੰਟੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।